ਦਰਬਾਰ ਸਾਹਿਬ ਦਾ ਸਹਾਰਾ ਲੈ ਕੇ, ਜਥੇ ਦਾ ਸਹਾਰਾ ਲੈ ਕੇ ਜਿਹੜੀ ਪਾਕਿਸਤਾਨ ਗਈ ਆ ਤੇ ਉੱਥੇ ਜਾ ਕੇ ਵਿਆਹ ਕਰਵਾਇਆ, ਇਹ ਮਾੜਾ ਕੀਤਾ।
ਹਾਂਜੀ।
ਕਿਉਂਕਿ ਕਾਫੀ ਦਿਨਾਂ ਤੋਂ ਇੱਕ ਮੁੱਦਾ ਬੜਾ ਮਗਿਆ ਪਿਆ ਆ, ਜਿਹੜਾ ਕਿ ਪੰਜਾਬ ਦੀ ਇੱਕ ਲੜਕੀ ਆ ਜਾਂ ਤੁਸੀਂ ਜਨਾਨੀ ਸਮਝ ਲਓ, ਜਿਹੜੀ ਇਸ ਟਾਈਮ ਪਾਕਿਸਤਾਨ ਜਾ ਕੇ ਉਹਨੇ ਵਿਆਹ ਕਰਵਾਇਆ ਆ। ਕੀ ਉਹਨੇ ਚੰਗਾ ਕੀਤਾ ਕਿ ਜਾਂ ਮਾੜਾ ਕੀਤਾ?
ਸਿੱਖ ਧਰਮ ਨੂੰ ਥੋੜੀ ਜਿਹੀ ਠੇਸ ਪਹੁੰਚੀ ਹੈ ਨਾ ਉਸ ਦੇ ਨਾਲ, ਉਹ ਅਸੀਂ ਮਾੜਾ ਹੀ ਕਹਿ ਸਕਦੇ ਆ, ਕਿਉਂਕਿ ਦੇਖੋ ਉਹਨਾਂ ਨੇ ਵਿਆਹ ਵੀ ਕਰਾਇਆ, ਬੱਚੇ ਵੀ ਹੈਗੇ ਆ, ਉੱਥੋਂ ਦਿਲ ਥੋੜਾ ਜਿਹੜਾ ਠੇਸ ਪਹੁੰਚਦੀ ਆ ਵੀ ਨਹੀਂ, ਇਹ ਗਲਤ ਕੰਮ ਹੈ।
ਬਹੁਤ ਜਥੇ ਦੇ ਨਾਲ ਜਾ ਕੇ ਜਿਹੜਾ ਵਿਆਹ ਕਰਾਇਆ ਨਾ, ਇਹ ਨਹੀਂ ਇਸ ਨੂੰ ਕਰਾਉਣਾ ਚਾਹੀਦਾ।
ਹਾਂਜੀ ਹਾਂ, ਨਹੀਂ ਚਾਹੀਦਾ।
ਫਿਲਹਾਲ ਜੇ ਅਗਰ ਮੁਸਲਮਾਨਾਂ ਦੇ ਨਾਲ ਹੀ ਵਿਆਹ ਕਰਵਾਉਣਾ ਸੀ, ਮੰਨ ਲਓ ਉਹਦੇ ਨਾਲ ਉਹਦਾ ਪ੍ਰੇਮ ਹੀ ਜਾਂ ਮੁਸਲਮਾਨ ਧਰਮ ਨੂੰ ਜ਼ਿਆਦਾ ਚੰਗਾ ਲੱਗਾ ਸਿੱਖੀ ਧਰਮ ਛੱਡਣ ਦੇ ਨਾਲ, ਤੇ ਫਿਰ ਇੰਡੀਆ 'ਚ ਕਰ ਲੈਂਦੀ, ਪੰਜਾਬ 'ਚ ਬੜੇ ਬਹੁਤ ਜ਼ਿਆਦਾ ਮੁਸਲਮਾਨ।
ਹਾਂਜੀ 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 ਉਹਨੇ ਬੁਰਾ ਅਸਰ ਪੈਂਦਾ ਆ। ਸਾਡਾ ਪੰਜਾਬ ਜਿਹੜਾ ਨਾ ਇਹਨਾਂ ਗੱਲਾਂ ਦੇ ਨਾਲ ਹੀ ਫਿਰ ਪਛਾਣ ਜਾਂਦਾ, ਸਾਡੀ ਆਉਣ ਵਾਲੀ ਪੀੜ੍ਹੀ ਤੇ ਜਨਰੇਸ਼ਨ ਤੇ ਬੁਰਾ ਅਸਰ ਪੈਂਦਾ ਆ।
ਦਸ ਤਰੀਕ ਤੀਜਾ ਮਹੀਨਾ ਉੱਨੀ ਸੌ ਸਤੱਤਰ ਦਾ ਉਹਦਾ ਜਨਮ ਆ ਤੇ ਅੜਤਾਲੀ ਸਾਲ ਦੀ ਇਸ ਟਾਈਮ ਫਿਲਹਾਲ ਉਹਦੀ ਉਮਰ ਬਣਦੀ ਪਈ ਆ।
ਠੀਕ ਹੈ। ਆ ਦੱਸੋ, ਅੜਤਾਲੀ ਸਾਲ ਥੋੜੀ ਉਮਰ 'ਚ ਦੇਖਿਆ ਜਾਵੇ ਤੇ ਜ਼ਿਆਦੀ ਆ।
ਤੇ ਕੀ ਕਰਨਾ?
ਦੱਸੋ, ਨਿਆਣੇ ਵੀ ਵੀਹ ਪੱਚੀ ਦੇ ਲਾਗੇ ਹੋਣਗੇ ਜੇ ਅੜਤਾਲੀ ਸਾਲ ਆਪਣੀ ਉਮਰ ਹੈ।
ਬਿਲਕੁਲ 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 ਬਿਲਕੁਲ।
ਉਹ ਜਿਹੜੇ ਵਿਚਾਰੇ ਹੁਣ ਨਿਆਣੇ ਆ, ਉਹਨਾਂ ਨੇ ਘਰੋਂ ਬਾਹਰ ਨਿਕਲਣਾ, ਜਦੋਂ ਉਹ ਪੈਰ ਪਾਉਣਾ ਆ, ਲੋਕਾਂ ਸਵਾਲ ਨਹੀਂ ਪੁੱਛਣੇ ਵੀ ਯਾਰ ਤੇਰੀ ਮੰਮੀ ਜੇ ਇਦਾਂ ਦੀ ਸੀ, ਕਦੋਂ ਦੀ ਇਦਾਂ ਦੀ, ਤੈਨੂੰ ਪਤਾ ਨਹੀਂ ਲੱਗਾ?
ਹੂੰ ਹੂੰ ਜੀ, ਅਹ ਕਿਸੇ ਦੀ ਧੀ ਭੈਣ ਦੇ ਨਾਲ ਕੋਈ ਚੱਕਰ ਇਸ ਤਰ੍ਹਾਂ ਦਾ ਹੁੰਦਾ ਤੇ ਜਿਹੜੇ ਬੱਚੇ ਆ ਉਹਨਾਂ ਵਾਸਤੇ ਸ਼ਰਮ ਬਹੁਤ ਜ਼ਿਆਦਾ ਹੁੰਦੀ ਆ।
ਹਾਂਜੀ, ਜ਼ਿਆਦੀ ਹੁੰਦੀ ਹੈ।
ਕੱਲ ਨੂੰ ਉਹਨਾਂ ਦੇ ਅਹ, ਬੱਚੇ ਵੀ ਕਹਿ ਸਕਦੇ ਆ ਵੀ ਹਨਾ ਵੀ ਤੁਹਾਡੀ ਮਾਤਾ ਜੀ ਅਹ, ਵਿਆਹੀ ਵਰੀ ਸੀ ਤੇ ਪਾਕਿਸਤਾਨ ਚਲੇ ਗਈ।
ਹਾਂਜੀ, ਮੈਂ ਹਾਂ ਸਾਨੂੰ
ਜ਼ਿਆਦਾਤਰ ਪੱਤਰਕਾਰ ਬਹੁਤ ਜ਼ਿਆਦੇ ਆ ਜਿਹੜੇ ਅਹ, ਪੰਜਾਬ ਨੂੰ ਬਦਨਾਮ ਕਰਦੇ ਪਏ ਆ ਸਿੱਖੀ ਧਰਮ ਦੇ ਵਿੱਚ, ਜਿਹੜੇ ਆਰ ਐਸ ਐਸ ਦੇ ਨਾਲ ਸੰਬੰਧ ਆ, ਉਹ ਕਹਿੰਦੇ ਆ ਵੀ ਹੁਣ ਕੋਈ ਛਡਾ ਕੇ ਲਿਆਵੇ, ਇਹ ਜਥੇਦਾਰ ਦਾ ਕਸੂਰ ਸੀ।
ਹਾਂ ਹਾਂਜੀ,
ਨਹੀਂ, ਮੈਂ ਕਹਿੰਦਾ ਵੀ ਫਿਲਹਾਲ ਜਥੇਦਾਰ ਦਾ ਕੀ ਕਸੂਰ ਹੈ, ਕਿਉਂਕਿ ਅਹ, ਉਹਨੇ ਕਿਹੜਾ ਵੀ ਪਹਿਲੀ ਵਾਰ ਵਿਆਹ ਕਰਵਾਇਆ ਸੀ ਜਾਂ ਉਹਨੇ ਕਰਵਾਇਆ ਸੀ।
ਇਹ ਗੱਲਾਂ ਬਾਅਦ ਚ ਨਹੀਂ ਢੁਕਦੀਆਂ। ਹਾਂਜੀ। ਹੂੰ।